ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਲੀ ਦੇ ਵਿੱਚ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਣਗੇ। ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਦਿੱਲੀ ਦੇ ਵਿੱਚ ਪੂਰਾ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਦੱਸ ਦਈਏ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਯੋਜਨਾ ਨੂੰ ਲਾਗੂ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਮਹਿਲਾਵਾਂ ਨਾਲ ਕੀਤਾ ਵਾਅਦਾ ਅਸੀਂ ਪੂਰਾ ਕੀਤਾ ਹੈ। ਦਿੱਲੀ ਸਰਕਾਰ ਦੀ ਮਹਿਲਾਵਾਂ ਨੂੰ ਇਹ ਵੱਡੀ ਸੌਗਾਤ, ਇੱਕ ਇੱਕ ਹਜ਼ਾਰ ਰੁਪਇਆ ਹਰ ਮਹੀਨੇ ਮਿਲੇਗਾ, ਉਸ ਦੇ ਲਈ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ। ਅਰਵਿੰਦ ਕੇਜਰੀਵਾਲ ਦੇ ਵੱਲੋਂ ਮੰਚ ਤੋਂ ਇਹ ਐਲਾਨ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਮੈਂ ਜਾਦੂਗਰ ਹਾਂ ਤੇ ਮੈਂ ਪੈਸਾ ਲੈ ਕੇ ਆਵਾਂਗਾ। ਹਾਲਾਂਕਿ ਵਿਰੋਧੀ ਧਿਰਾਂ ਇਸ ਤੇ ਸਵਾਲ ਚੁੱਕ ਰਹੀਆਂ ਨੇ ਕਿ ਪੈਸਾ ਕਿੱਥੋਂ ਆਏਗਾ। ਦਿੱਲੀ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ। ਮਹਿਲਾਵਾਂ ਨੂੰ ਵੱਡੀ ਸੌਗਾਤ ਦਿੱਤੀ ਗਈ ਹੈ। ਮਹਿਲਾਵਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਏ ਮਿਲਣਗੇ। ਦਿੱਲੀ ਦੇ ਵਿੱਚ ਮਹਿਲਾ ਸਨਮਾਨ ਯੋਜਨਾ ਨੂੰ ਲਾਗੂ ਕਰ ਦਿੱਤਾ ਗਿਆ। ਵੱਡੀ ਖਬਰ ਦੱਸ ਦਈਏ ਕਿ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਮਿਲਣਗੇ ਤੇ ਪਹਿਲੀ ਵਾਰ ਇੱਕੀ ਸੌ ਰੁਪਏ ਮਿਲਣਗੇ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ। ਤਾਂ ਰਜਿਸਟ੍ਰੇਸ਼ਨ ਕਰਵਾਉਣ ਲਈ ਕਿਹਾ ਗਿਆ ਮਹਿਲਾਵਾਂ ਨੂੰ, ਜਿਸ ਤੋਂ ਬਾਅਦ ਚੁਣਾਵ ਜਿੱਤਣ ਤੇ ਉਹਨਾਂ ਕਿਹਾ ਕਿ ਇੱਕੀ ਸੌ ਰੁਪਏ ਮਿਲਣਗੇ, ਜਦਕਿ ਹਰ ਮਹੀਨੇ ਇੱਕ ਇੱਕ ਹਜ਼ਾਰ ਰੁਪਇਆ ਹੁਣ ਤੋਂ ਹੀ ਸ਼ੁਰੂ ਹੋ ਜਾਵੇਗਾ। ਇੱਕ ਹਜ਼ਾਰ ਰੁਪਇਆ ਦੇਣ ਦੀ ਯੋਜਨਾ ਲਾਗੂ ਕਰ ਦਿੱਤੀ ਗਈ ਹੈ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਲੀ ਦੇ ਵਿੱਚ ਇੱਕ ਵੱਡੇ ਇਕੱਠ ਦੇ ਦੌਰਾਨ ਇਸ ਦਾ ਐਲਾਨ ਕੀਤਾ ਗਿਆ ਹੈ। ਤਾਂ ਇਸ ਦੌਰਾਨ ਵਿਰੋਧੀ ਧਿਰਾਂ ਤੇ ਵੀ ਨਿਸ਼ਾਨਾ ਸਾਧਿਆ ਅਰਵਿੰਦ ਕੇਜਰੀਵਾਲ ਨੇ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਪੈਸਾ ਕਿੱਥੋਂ ਲੈ ਕੇ ਆਏਗਾ, ਤਾਂ ਉਹਨਾਂ ਕਿਹਾ ਕਿ ਜਿਵੇਂ ਮੈਂ ਬਿਜਲੀ ਮੁਫਤ ਦੇ ਰਿਹਾ, ਉਵੇਂ ਮਹਿਲਾਵਾਂ ਨੂੰ ਵੀ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਵਾਂਗੇ। ਜੋ ਅਸੀਂ ਠਾਣ ਲੈਂਦੇ ਹਾਂ ਫਿਰ ਉਹ ਅਸੀਂ ਕਰਕੇ ਦਿਖਾਉਂਦੇ ਹਾਂ। ਅਰਵਿੰਦ ਕੇਜਰੀਵਾਲ ਨੇ ਇਹ ਵੱਡਾ ਬਿਆਨ ਵੀ ਦਿੱਤਾ ਹੈ। ਤਾਂ ਇਸ ਵੇਲੇ ਬੀਜੇਪੀ ਦੇ ਸੀਨੀਅਰ ਆਗੂ ਆਰਪੀ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਆਰਪੀ ਸਿੰਘ ਜੀ, ਸਵਾਗਤ ਹੈ ਤੁਹਾਡਾ News eighteen ਤੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਯੋਜਨਾ ਨੂੰ ਲਾਗੂ ਕਰ ਦਿੱਤਾ ਗਿਆ, ਇੱਕ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਮਹਿਲਾਵਾਂ ਨੂੰ ਦਿੱਲੀ ਦੇ ਵਿੱਚ ਮਿਲਣਗੇ। ਤੁਹਾਡਾ ਫਸਟ ਰਿਐਕਸ਼ਨ ਜਾਣਨਾ ਚਾਹੁੰਦੇ ਹਾਂ।
ਉਹ ਗਾਣਾ ਸੀ ਫਿਲਮ ਦਾ, ਜੇ ਗਾਣਾ ਸੀ ਵਾਦਾ ਤੇਰਾ ਦਾ, ਵਾਦੇ ਤੇਰੇ ਪੇ ਮਾਰਾ ਗਿਆ ਬੰਦਾ ਸੀਧਾ ਸਾਦਾ।
ਜੀ।
ਦਿੱਲੀ ਦਾ ਆਮ ਆਦਮੀ ਝੂਠੇ ਵਾਅਦਿਆਂ ਨਾਲ ਮਾਰਿਆ ਜਾ ਰਿਹਾ ਜੀ। ਹਜ਼ਾਰ ਰੁਪਇਆ ਦਿੱਤਾ ਕਿਹਨੂੰ ਹੈ? ਸਿਰਫ ਵਾਅਦਾ ਹੀ ਤੇ ਹੈ।
ਜੀ
ਕਿਸੇ ਦੱਸੇ ਵੀ ਇਹਨੂੰ ਹਜ਼ਾਰ ਪੰਜਾਬ ਵਿੱਚ ਦੇਤਾ ਹਜ਼ਾਰ ਰੁਪਏ, ਕਿਹਾ ਸੀ ਅੱਜ ਢਾਈ ਸਾਲ ਸਰਕਾਰ ਪੂਰੇ ਹੋਏ। ਫਿਰ ਬਿਜਲੀ ਕਹਿੰਦੇ ਨੇ ਹਾਫ ਹੈ, ਮੇਰਾ ਚੈਲੰਜ ਸਵੀਕਾਰ ਕਰੋ, ਉਨਕੋ ਦਿਖਾ ਦੇ ਮੈਨੂੰ ਕਿਹਦੀ ਦਿੱਲੀ 'ਚ ਬਿਜਲੀ ਹਾਫ ਆ ਰਹੀ ਹੈ, ਬਿਜਲੀ ਦੇ ਬਿੱਲ ਘੱਟ ਆ ਰਹੇ ਨੇ।
ਜੀ।
ਲੋਕਾਂ ਦੇ ਬਿਜਲੀ ਬਿੱਲ ਵੱਧ ਕੇ ਆ ਰਹੇ ਨੇ। ਮੈਂ ਇੱਕ ਹੋਰ ਚੈਲੰਜ ਦੇ ਰਿਹਾ ਜੀ। ਮੇਰੇ ਨਾਲ ਕੇਜਰੀਵਾਲ ਸਾਹਿਬ ਆਪਣੇ ਮੁਹੱਲਿਆਂ ਚਲੇ, ਜਿੱਥੇ ਰਹਿੰਦੇ ਵਿਧਾਨ ਸਭਾ, ਉਸ ਵਿਧਾਨ ਸਭਾ ਦੀ ਝੁੱਗੀਆਂ ਬਸਤੀ ਚਲੇ, ਉੱਥੇ ਜਾ ਕੇ ਪੁੱਛੋ ਕਿ ਪੀਣ ਦਾ ਪਾਣੀ ਸਾਫ਼ ਆ ਰਿਹਾ। ਹਰ ਆਦਮੀ ਪੀਣ ਦਾ ਪਾਣੀ ਖਰੀਦ ਕੇ ਪੀ ਰਿਹਾ।
ਤੀਹ ਰੁਪਏ ਦੀ ਬੋਤਲ ਮਿਨੀਮਮ ਗਰੀਬ ਤੋਂ ਗਰੀਬ ਆਦਮੀ ਲੈਂਦਾ ਹੈ। ਔਰ ਉਹ ਕਹਿੰਦੇ ਕ- ਦੋ ਬੋਤਲ ਸਾਡਾ ਗੁਜ਼ਾਰਾ ਨਹੀਂ, ਘੱਟ ਹੁੰਦਾ, ਤੇ ਅਠਾਰਾਂ ਸੌ ਰੁਪਏ ਮਹੀਨੇ ਦੀ ਪਾਣੀ ਦੀ ਬੋਤਲ ਲੈਣੀ ਪੈਂਦੀ ਪੀਣ ਵਾਸਤੇ ਜੀ। ਤੇ ਕਿਹੜਾ ਕਿਹੜਾ ਵਾਅਦਾ ਪੂਰਾ ਹੈ?
ਆਰਪੀ ਸਿੰਘ ਜੀ, ਆਰਪੀ ਸਿੰਘ ਜੀ, ਉਹ ਕਹਿੰਦੇ ਮੈਂ ਜਾਦੂਗਰ ਹਾਂ, ਜੋ ਮੈਂ ਠਾਣ ਲੈਂਦਾ ਮੈਂ ਕਰ ਦਿੰਦਾ, ਜਾਦੂ ਦੀ ਛੜੀ ਆ ਮੇਰੇ ਕੋਲੇ, ਪੈਸਾ ਮੈਂ ਲੈ ਕੇ ਆਉਂਗਾ।
ਹਾਂ ਹਾਂ, ਬਿਲਕੁਲ ਬਿਲਕੁਲ ਜਾਦੂਗਰ ਹੈ, ਤਦੀ ਤੇ ਇੱਕ ਦਿਨ ਨਾਲ ਇੱਕ ਬੋਤਲ ਫ੍ਰੀ ਕਰਤੀ ਸੀ। ਜਾਦੂਗਰ ਹੈ ਤਦੀ ਤੇ ਪਤਾ ਨੀ ਕਿੰਨੇ ਸੌ ਕਰੋੜ ਰੁਪਏ ਸ਼ਰਾਬ ਦੇ ਸ਼ਰਾਬ ਵਿੱਚੋਂ ਕਮਾ ਕੇ ਆਪਣੇ ਇਲੈਕਸ਼ਨਾਂ 'ਚ ਲਾ ਲੈਂਦੇ ਨੇ। ਇਹ ਜਾਦੂ ਹੈ ਉਹਨਾਂ ਕੋਲ, ਇਹਦੇ ਕੋਈ ਸ਼ੱਕ ਨਹੀਂ ਹੈਗਾ, ਅੱਛਾ ਜਾਦੂ ਹੈ ਉਹਨਾਂ ਕੋਲ। ਪਰ ਜਿਹੜਾ
ਦੇਖੋ, ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਇੱਕੀ ਸੌ ਦੇ ਦਾਂਗੇ ਜੇ ਸਰਕਾਰ ਦੁਬਾਰਾ ਬਣ ਗਈ ਤਾਂ।
ਪਹਿਲੇ ਹਜ਼ਾਰ ਤੇ ਦੇਣ,
ਜੀ
Punjab ਵਿੱਚ ਜੇ ਤਾਂ ਹਜ਼ਾਰ ਰੁਪਏ ਪੁੱਛੋ ਜਰਾ, ਜਾਂ ਦਿੱਲੀ ਜੇ ਤਾਂ ਕਿਸੇ ਨੂੰ ਹਜ਼ਾਰ ਰੁਪਏ ਮਿਲਿਆ, ਕਿਸੇ ਨੂੰ ਹਜ਼ਾਰ ਰੁਪਇਆ?
ਜੀ ਨਹੀਂ, ਉਹ ਕਹਿੰਦੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ, ਰਜਿਸਟ੍ਰੇਸ਼ਨ ਕਰੋ, ਨਾਲ ਦੀ ਨਾਲ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ।
ਮੈਂ ਜਿਹੜੀ ਗੱਲ ਕਹਿ ਰਿਹਾ, ਅਗਰ ਹਜ਼ਾਰ ਦਿੱਤਾ ਹੁੰਦਾ ਤੇ ਇੱਕੀ ਸੌ ਦੀ ਗੱਲ ਕੁਝ ਸਮਝਦਾ, ਜਦ ਹਜ਼ਾਰ ਹੀ ਨਹੀਂ ਦਿੱਤਾ ਤੇ ਇੱਕ ਔਰ ਹਾਲੇ ਤਾਂ ਸਰਕਾਰ ਹੀ ਨੇ, ਤੇ ਉਹ ਇੱਕੀ ਸੌ ਦਾ ਵਾਅਦਾ ਕਿਉਂ ਕਰ ਰਹੇ ਨੇ?
ਜੀ
ਦੇ ਦੇਣ
ਜੀ ਤਾਂ ਤੁਹਾਨੂੰ ਇਸ ਦੇ ਪਿੱਛੇ ਕੀ ਲੱਗਦਾ ਹੈ, ਜੋ ਹਜ਼ਾਰ ਰੁਪਏ ਦਾ ਅੱਜ ਯੋਜਨਾ ਲਾਗੂ ਕਰ ਰਹੀ ਹੈ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਮਹਿਲਾਵਾਂ ਨੂੰ ਪਹਿਲਾਂ ਹਜ਼ਾਰ ਦੇਣ ਦੀ ਗੱਲ ਕਹੀ ਹੈ?
ਉਹ ਵਾਅਦਾ ਕਿਉਂ ਕਰਦੇ? ਸਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕੋ ਸਰ, ਇੱਕ ਮਿੰਟ ਰੁਕੋ ਸਰ, ਇੱਕ ਮਿੰਟ ਰੁਕੋ ਸਰ।
ਜੀ
ਇਹ ਤੁਸੀਂ ਗਲਤ ਪ੍ਰਚਾਰ ਕਰ ਰਹੇ ਹੋ। ਹਜ਼ਾਰ ਰੁਪਏ ਦੀ ਯੋਜਨਾ ਕੋਈ ਲਾਗੂ ਨਹੀਂ ਦਿੱਲੀ 'ਚ।
ਜੀ
ਤੇ ਇੱਕ ਮਹੀਨਾ ਦਿਖਾ ਦਿਓ ਜਿਹਨੂੰ ਹਜ਼ਾਰ ਰੁਪਏ ਮਹੀਨਾ ਮਿਲ ਰਿਹਾ ਹੋਵੇ, ਚੈਲੰਜ ਹੈ।
ਹੂੰ ਆਉਂਦੇ ਦਿਨਾਂ 'ਚ ਉਹਨਾਂ ਨੇ ਕਿਹਾ ਕਿ ਰਜਿਸਟ੍ਰੇਸ਼ਨ ਕਰਾਓ ਤੇ ਹੋ ਜਾਏਗੀ।
ਉਹ ਕਰਾਓ, ਮਤਲਬ ਹੁਣ ਤੱਕ ਸੁੱਤੇ ਰਹੇ, ਦਸ ਸਾਲ ਹੋ ਗਏ ਸਰਕਾਰ ਨੂੰ ਚਲਾਉਂਦੇ, ਸੁੱਤੇ ਨੇ, ਹਾਲੇ ਰਜਿਸਟ੍ਰੇਸ਼ਨ ਕਰਾਉਣ ਦੀ ਗੱਲ ਕਰ ਰਹੇ ਨੇ, ਹਾਲੇ ਉਹ ਰਜਿਸਟ੍ਰੇਸ਼ਨ ਕਰਾਉਣ ਦੀ ਗੱਲ ਕਰ ਰਹੇ।
ਜੀ ਠੀਕ ਹੈ ਆਰਪੀ ਸਿੰਘ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੀਲ ਗਰਗ ਜੀ ਵੀ ਨੇ। ਨੀਲ ਗਰਗ ਜੀ, News18 ਤੇ ਸਵਾਗਤ ਹੈ। ਆਰਪੀ ਸਿੰਘ ਸਾਡੇ ਨਾਲ ਜੁੜੇ ਹੋਏ ਨੇ, ਬੀਜੇਪੀ ਆਗੂ ਨੇ। ਉਹ ਕਹਿੰਦੇ ਨੇ ਕਿ ਕਿੱਥੇ ਲਾਗੂ ਹੋਈ ਹੈ ਯੋਜਨਾ? ਪਹਿਲਾਂ ਤੋਂ ਵੀ ਤੁਹਾਡੀ ਦਿੱਲੀ ਦੇ ਵਿੱਚ ਹੀ ਸਰਕਾਰ ਹੈ ਦਸ ਸਾਲ ਤੋਂ ਜ਼ਿਆਦਾ, ਤੇ ਹੁਣ ਤੱਕ ਤੁਸੀਂ ਪੈਸੇ ਨਹੀਂ ਦਿੱਤੇ, ਤੇ ਹੁਣ ਵੀ ਸਿਰਫ ਚੋਣਾਂ ਕਰਕੇ ਵਾਅਦਾ ਕੀਤਾ ਜਾ ਰਿਹਾ ਹੈ।
ਨਹੀਂ, ਸਾਨੂੰ ਚੋਣਾਂ ਕਰਕੇ ਵਾਅਦੇ ਕਰਨ ਦੀ ਜ਼ਰੂਰਤ ਨਹੀਂ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਲਗਾਤਾਰ ਲੋਕ ਹਿੱਤਾਂ ਦੇ ਵਿੱਚ ਹੀ ਫੈਸਲੇ ਕਰਦੀ ਹੈ ਔਰ ਜਿਹੜੀਆਂ ਗਰੰਟੀਆਂ ਦਿੰਦੀ ਹੈ ਉਹ ਪੂਰੀਆਂ ਕਰਦੀ ਹੈ ਆਮ ਆਦਮੀ ਪਾਰਟੀ। ਇਹ ਦਮ ਆਮ ਆਦਮੀ ਪਾਰਟੀ ਦੇ ਵਿੱਚ ਹੈ। ਗਰੰਟੀ ਦੇਣੀ ਤੇ ਪੂਰੀ ਕਰਨੀ 'ਚ ਬਹੁਤ ਜ਼ਮੀਨ ਅਸਮਾਨ ਦਾ ਅੰਤਰ ਹੁੰਦਾ। ਇਹ ਆਰਪੀ ਸਿੰਘ ਇੱਥੇ ਪਹਿਲਾਂ ਸੁੱਤੇ ਪਏ ਸੀ ਦੀ ਗੱਲ ਕਰਦੇ ਸੀ, ਤੁਸੀਂ ਸੁੱਤੇ ਪਏ ਸੀ।
ਜੀ
ਦੋ ਹਜ਼ਾਰ ਚੌਦਾਂ 'ਚ ਤੁਹਾਡੀ ਸਰਕਾਰ ਬਣੀ, ਪੰਦਰਾਂ ਲੱਖ ਰੁਪਏ ਦਾ ਤੁਸੀਂ ਵਾਅਦਾ ਕੀਤਾ, ਦੋ ਕਰੋੜ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ, ਤੁਸੀਂ ਸੁੱਤੇ ਪਏ ਸੀ ਹੁਣ ਤੱਕ, ਕਿਉਂ ਨਹੀਂ ਦਿੱਤੀਆਂ ਤੁਸੀਂ ਉਹ?
ਜੀ
ਕਿਉਂ ਤੁਸੀਂ ਮੁਲਕ ਨੂੰ ਲੁਟਾਇਆ? ਅਸੀਂ ਤੇ ਜੇ ਲੋਕਾਂ ਨੂੰ ਪਾਣੀ ਫ੍ਰੀ ਕੀਤਾ ਤੇ ਪਾਣੀ ਫ੍ਰੀ ਦਿੱਤਾ, ਬਿਜਲੀ ਫ੍ਰੀ ਦੀ ਗੱਲ ਕੀਤੀ ਤਾਂ ਬਿਜਲੀ ਫ੍ਰੀ ਦਿੱਤੀ, ਲੋਕਾਂ ਨੂੰ ਚੰਗੀ ਤੇ ਫ੍ਰੀ ਐਜੂਕੇਸ਼ਨ ਦੀ ਗੱਲ ਕੀਤੀ ਉਹ ਦਿੱਤੀ, ਅਸੀਂ ਤੇ ਲੋਕਾਂ ਨੂੰ ਫ੍ਰੀ ਟ੍ਰੀਟਮੈਂਟ ਦੀ ਗੱਲ ਕੀਤੀ ਉਹ ਦਿੱਤੀ।
ਜੀ
ਅਸੀਂ ਤੇ ਹਰ ਉਹ ਚੀਜ਼ ਪੂਰੀ ਕੀਤੀ ਹੈ ਜਿਹੜੀ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰੀ ਹੈਗੀ ਹੈ। ਸੋ ਇਹ ਜਜ਼ਬਾ ਜਿਹੜਾ ਹੈਗਾ, ਇਹ ਦਮ ਜਿਹੜਾ ਹੈਗਾ, ਉਹ ਅਰਵਿੰਦ ਕੇਜਰੀਵਾਲ ਤੇ ਉਸਦੀ ਪਾਰਟੀ ਦੇ ਵਿੱਚ ਹੈ। ਜੋ ਉਹ ਕਹਿੰਦੇ ਉਹ ਪੂਰਾ ਕਰਦੇ ਸੀ।
ਠੀਕ ਹੈ ਗਰਗ ਗਰਗ ਸਾਹਿਬ, ਗਰਗ ਸਾਹਿਬ ਫਿਰ ਮੈਂ ਆਰਪੀ ਸਿੰਘ ਤੋਂ ਵੀ ਇਸ ਤੇ ਰਿਐਕਸ਼ਨ ਲੈਣਾ।
ਆਰਪੀ ਸਿੰਘ ਹੋਰਾਂ ਦੀ ਪਾਰਟੀ ਵਾਂਗੂ ਨਹੀਂ ਹੈਗੇ।
ਪਹਿਲਾਂ ਇੱਕ ਛੋਟਾ ਜਿਹਾ ਹੋਰ ਸਵਾਲ ਹੈ ਕਿ ਇਹ ਯੋਜਨਾ ਲਾਗੂ ਹੋ ਗਈ ਹੈ ਜਾਂ ਹਾਲੇ ਹੋਣੀ ਹੈ?
ਬਿਲਕੁਲ ਇਹ ਅਸੀਂ ਯਾਨੀ ਕਿ ਲਾਗੂ ਹੋਣੀ ਹੈ, ਬਿਲਕੁਲ ਇਹ ਸਾਰਿਆਂ ਨੂੰ ਅਸੀਂ ਜਿਹੜੇ ਹੈ ਵਾਅਦਾ ਕੀਤਾ ਉਹ ਪੂਰੇ ਕਰਾਂਗੇ, ਚਾਹੇ ਉਹ ਪੰਜਾਬ ਹੋਵੇ ਚਾਹੇ ਉਹ ਦਿੱਲੀ ਹੋਵੇ।
ਹੂੰ ਹੂੰ
ਆਮ ਆਦਮੀ ਪਾਰਟੀ ਨੇ ਹਰ ਕਹੀ ਹੋਈ ਗੱਲ ਨੂੰ ਪੁਗਾਇਆ ਹੈਗਾ।
ਠੀਕ ਹੈ ਆਰਪੀ ਸਿੰਘ ਜੀ, ਨੀਲ ਗਰਗ ਕਹਿੰਦੇ ਨੇ ਕਿ ਅਸੀਂ ਵਾਅਦਾ ਕੀਤਾ, ਅਸੀਂ ਪੂਰਾ ਕਰ ਰਹੇ।
ਨੀਲ ਗਰਗ ਦੀ ਵਾਈਫ ਨੂੰ ਜਾਂ ਪਰਿਵਾਰ ਵਿੱਚ ਮਿਲ ਗਿਆ ਹੋਇਆ ਹਜ਼ਾਰ ਰੁਪਏ, ਦੱਸ ਦੇਣ ਮੈਨੂੰ।
ਜੀ
ਤੁਸੀਂ ਪਹਿਲਾਂ ਮੈਨੂੰ ਪੰਦਰਾਂ ਲੱਖ ਤੇ ਦੇ ਦਿਓ, ਤੁਸੀਂ ਕਿਹੜੇ ਪੰਦਰਾਂ ਦੋ ਹਜ਼ਾਰ ਦੀ ਗੱਲ ਕਰਦੇ ਹੋ?
ਮੈਂ ਕਹਿਣਾ ਸਰ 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 ਮੈਂ ਦੇਖੋ ਦੇਖੋ ਮੈਂ ਟੋਕਿਆ ਨਹੀਂ, ਇਹ ਇਹ ਤਰੀਕਾ, ਇਹ ਭੌਂਕਣ ਦਾ ਤਰੀਕਾ ਅੱਛਾ ਨਹੀਂ।
ਅਨਿਲ ਗਰਗ ਜੀ, ਤੁਹਾਡੀ ਉਹਨਾਂ ਨੇ ਪੂਰੀ ਗੱਲ ਸੁਣੀ ਹੈ, ਤੁਸੀਂ ਵੀ ਉਹਨਾਂ ਦੀ ਪੂਰੀ ਗੱਲ ਜੀ ਜੀ
ਵਿੱਚੇ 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 ਨਹੀਂ ਗੱਲ ਕਰੀ ਜੀ, ਅੱਛਾ ਤਰੀਕਾ ਨਹੀਂ। ਮੈਂ ਤੇ ਨਹੀਂ ਵਿੱਚੇ ਬੋਲਿਆ, ਮੈਂ ਆਪਣੀ ਕਹਾਣੀ ਖੁਦ ਸੁਣਾਈ।
ਜੀ ਆਰਪੀ ਜੀ ਜੀ ਜੀ
ਤੇ ਤੇ ਸੱਚ ਹੈਗਾ ਕਿ ਵਾਅਦਾ ਕਰਨਾ ਹੋਰ ਗੱਲ ਹੈ ਔਰ ਮੇਰਾ ਚੈਲੰਜ ਸਵੀਕਾਰ ਕਰਨਾ। ਪੰਦਰਾਂ ਲੱਖ ਰੁਪਏ ਗੱਲ ਕੀਤੀ, ਇੱਕ ਦਿਖਾ ਦੇਣ ਕਿਤੇ ਪੀਐਮ ਸਾਹਿਬ ਨੂੰ ਕਹਿੰਦੇ ਨੇ ਇੱਕ ਸਪੀਚ ਦਿਖਾ ਦੇਣ ਜਿੱਥੇ ਪੀਐਮ ਸਾਹਿਬ ਨੇ ਕਦੀ ਆਖਿਆ ਕਿ ਮੈਂ ਪੰਦਰਾਂ ਲੱਖ ਰੁਪਏ ਦਾਂਗਾ, ਦਿਖਾ ਦੇਣਗੇ ਤਾਂ ਮੰਨ ਜਾਵਾਂਗੇ। ਮੈਂ ਅਸਤੀਫਾ ਦੇਣਾ ਰਾਜਨੀਤੀ ਤੋਂ ਜੀ, ਪਬਲਿਕ ਪਬਲਿਕ ਲਾਈਫ ਤੋਂ ਬਾਹਰ ਹੋ ਜਾਵਾਂਗਾ ਜੀ। ਪਰ ਜਿਹੜੀ ਮੂਲ ਗੱਲ ਹੈਗੀ ਹੈ, ਮੂਲ ਗੱਲ ਹੈਗੀ ਹੈ ਕਿ ਦਿੱਲੀ 'ਚ ਸਕੂਲਾਂ ਦੀ ਹਾਲਤ ਦੇਖਣਾ ਚਾਹੁੰਦੇ ਹੋ, ਉੱਥੇ ਜਸਟਿਸ ਮਨਮੋਹਨ ਚੀਫ ਜਸਟਿਸ ਨੇ ਦਿੱਲੀ ਦੇ ਇਸ ਵੇਲੇ, ਉਹਨਾਂ ਦੀ ਆਬਜ਼ਰਵੇਸ਼ਨ ਪੜ੍ਹ ਲਓ ਦਿੱਲੀ ਦੇ ਸਕੂਲਾਂ ਬਾਰੇ ਕੀ ਹੈ। ਉਹ ਚੀਫ ਜਸਟਿਸ ਉਹਨਾਂ ਉਹਨਾਂ ਨੇ ਕੀ ਕਿਹਾ ਸਕੂਲਾਂ ਬਾਰੇ ਕਿ ਛੱਪਰ ਸਕੂਲ ਚ ਨੇ ਇੱਕ ਇੱਕ ਕਲਾਸ ਵਿੱਚ ਇੱਕ ਇੱਕ ਕਲਾਸ ਵਿੱਚ ਇੱਕ ਸੌ ਵੀਹ ਬੱਚਾ ਹੈ। ਇਹ ਤੇ ਹਾਲਤ ਹੈ ਕਿ ਦਿੱਲੀ ਦੇ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਮੁਹੱਲਾ ਕਲੀਨਿਕ ਬੱਚਿਆਂ ਨੂੰ ਦਵਾਈਆਂ ਦੇ ਕੇ ਮੌਤ ਦੇ ਘਾਟ ਉਤਾਰਤਾ, ਤਿੰਨ ਬੱਚਿਆਂ ਦੀ ਡੈਥ ਹੋ ਗਈ ਇਹਨਾਂ ਦਵਾਈਆਂ ਖਾ ਕੇ, ਨਕਲੀ ਦਵਾਈਆਂ ਖਾ ਕੇ। ਤੇ
ਆਪਾਂ ਅੱਜ ਤੋਂ ਹੀ ਆ ਜੀ ਆਰਪੀ ਸਿੰਘ ਜੀ ਦੁਬਾਰਾ ਤੋਂ ਕਿ ਇੱਕ ਹਜ਼ਾਰ ਰੁਪਏ।
ਫਰਜ਼ੀ ਮੈਂ ਤੇ ਮੋਟੀ ਗੱਲ ਮੋਟੀ ਗੱਲ ਹੈ, ਹਜ਼ਾਰ ਰੁਪਏ ਦਿੱਲੀ ਦੇ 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 ਫਿਰ ਗੱਲ ਕਰਾਂਗੀ।
ਹੂੰ
ਪਹਿਲੇ ਪਹਿਲਾਂ ਹਜ਼ਾਰ ਰੁਪਏ ਦੇ।
ਅੱਛਾ, ਇਲੈਕਸ਼ਨ ਨੀਲ ਗਰਗ ਜੀ, ਇਲੈਕਸ਼ਨ ਤਾਂ ਹੁਣ ਕਾਫੀ ਨੇੜੇ ਆ, ਲੱਗਦਾ ਕਿ ਥੋੜਾ ਦੇਰੀ ਹੋ ਗਈ ਹੈ।
ਨਹੀਂ, ਕੋਈ ਦੇਰੀ ਨਹੀਂ ਹੋਈ। ਦੇਖੋ ਜੀ, ਪਤਾ ਕੀ ਹੁੰਦਾ ਵੀ ਹਰ ਵਾਰ ਜਾਣੀ ਕਿ ਜਿਹੜੀ ਕਿ ਆਮ ਆਦਮੀ ਪਾਰਟੀ ਹੈ, ਤੁਸੀਂ ਮੈਨੂੰ ਇਹ ਦੱਸੋ ਜੇ ਦਿੱਲੀ ਦੇ ਵਿੱਚ ਇਹ ਕਹਿ ਤੇ ਰਹੇ ਨੇ ਕਿ ਸਾਡੀਆਂ ਦਸਾਂ ਸਾਲਾਂ ਤੋਂ ਪੁਰਾਣੀ ਸਰਕਾਰ ਹੈ, ਬਿਲਕੁਲ ਹੈਗੀ ਹੈ, ਕੀ ਉੱਥੇ ਇਹ ਸੱਚ ਨਹੀਂ ਹੈਗਾ ਲੋਕਾਂ ਨੂੰ ਪਾਣੀ ਫ੍ਰੀ ਮਿਲਿਆ?
ਜੀ
ਕੀ ਇਹ ਸੱਚ ਨਹੀਂ ਹੈ ਲੋਕਾਂ ਨੂੰ ਉੱਥੇ ਬਿਜਲੀ ਫ੍ਰੀ ਮਿਲੀ?
ਜੀ
ਕੀ ਇਹ ਸੱਚ ਨਹੀਂ ਹੈ ਉੱਥੇ ਲੋਕਾਂ ਦਾ ਟ੍ਰੀਟਮੈਂਟ ਫ੍ਰੀ ਹੋਇਆ?
ਜੀ
ਕੀ ਇਹ ਸੱਚ ਨਹੀਂ ਹੈ ਬੱਚਿਆਂ ਨੂੰ ਉੱਥੇ ਪੜ੍ਹਾਈ ਵਧੀਆ ਮਿਲੀ?
ਜੀ
ਕੀ ਇਹ ਸੱਚ ਨਹੀਂ ਹੈ ਅੱਜ ਗਰੀਬ ਦਾ ਬੱਚਾ ਵੀ ਜਿਹੜਾ ਮਾਣ ਨਾਲ ਕਹਿੰਦਾ ਕਿ ਮੈਂ ਸਰਕਾਰੀ ਸਕੂਲ 'ਚ ਪੜ੍ਹਦਾ ਹੈਗਾ?
ਜੀ
ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ 'ਚ ਅਸੀਂ ਪੰਜ ਗਰੰਟੀਆਂ ਦਿੱਤੀਆਂ, ਚਾਰ ਆਲਰੇਡੀ ਪੂਰੀਆਂ ਕਰ ਚੁੱਕੇ ਹਾਂ, ਢਾਈ ਸਾਲ ਸਾਡਾ ਹਾਲਾ ਹਾਲੇ ਪਿਆ ਹੈਗਾ। ਔਰ ਸਾਨੂੰ ਤੁਹਾਨੂੰ ਇਹ ਵੀ ਪਤਾ ਹੈ ਕਿ ਉਹ ਕਿਹੜੇ ਹਾਲਾਤਾਂ ਦੇ ਵਿੱਚ ਇਹ ਲੋਕ, ਇਹਨਾਂ ਦੀ ਵੀ ਸਰਕਾਰਾਂ ਰਹੀਆਂ ਪੰਜਾਬ ਦੇ ਵਿੱਚ, ਇਹਨਾਂ ਨੇ ਮਾਫੀਆ ਪੰਜਾਬ ਦੇ ਵਿੱਚ ਚਲਾਏ ਅਕਾਲੀ ਦਲ ਨਾਲ ਮਿਲ ਕੇ, ਠੀਕ ਹੈ ਨਾ? ਉਸ ਖਜ਼ਾਨੇ ਨੂੰ ਕਿੰਨਾ ਚੂਨਾ ਲਾਇਆ। ਅੱਜ ਉਹੀ ਖਜ਼ਾਨੇ ਦੇ ਵਿੱਚ ਜਿਹੜਾ ਪੈਸਾ ਸਰਕਾਰ ਦੇ ਖਜ਼ਾਨੇ 'ਚ ਆਉਣਾ ਚਾਹੀਦਾ ਸੀ, ਉਹ ਸਰਕਾਰ ਦੇ ਖਜ਼ਾਨੇ ਦੇ ਵਿੱਚ ਆ ਰਿਹਾ ਹੈਗਾ। ਸੋ ਇਹ ਆਰਪੀ ਸਿੰਘ ਆਪਦੀ ਪਾਰਟੀ ਸੰਭਾਲਣ, ਸਾਡੀ ਚਿੰਤਾ ਨਾ ਕਰਨ। ਸਾਡੀ ਚਿੰਤਾ ਕਰਨ ਵਾਸਤੇ ਜਾਂ ਆਮ ਆਦਮੀ ਪਾਰਟੀ ਨੂੰ ਅੱਗੇ ਚਲਾਉਣ ਵਾਸਤੇ ਪੰਜਾਬ ਤੇ ਦਿੱਲੀ ਦੇ ਲੋਕ ਜਿਹੜੇ ਉਹ ਕਾਫੀ ਨੇ, ਠੀਕ ਹੈ ਨਾ? ਉਹ ਉਹਨਾਂ ਦੀ ਪਾਰਟੀ ਹਿੱਤਾਂ ਦੀ ਗੱਲ ਵੰਡ ਪਾਉਣ ਦੀ ਰਾਜਨੀਤੀ ਕਰਦੇ ਆ, ਨਾ ਨਫ਼ਰਤ ਦੀ ਰਾਜਨੀਤੀ ਕਰਦੇ ਆ, ਨਾ ਡਰਾਉਣ ਦੀ ਰਾਜਨੀਤੀ ਕਰਦੇ ਆ, ਨਾ ਕੰਮ ਦੇ ਅੜਿੱਕੇ ਡਾਉਣ ਦੀ ਰਾਜਨੀਤੀ ਕਰਦੇ ਆ, ਜਿਹੜੀ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਲਗਾਤਾਰ ਕਰ ਰਹੀ ਹੈ।
ਜੀ ਠੀਕ ਹੈ, ਤੁਸੀਂ ਤੁਸੀਂ ਬਣੇ ਰਹੋ, ਤੁਸੀਂ ਬਣੇ ਰਹੋ। ਆਰਪੀ ਸਿੰਘ ਸਾਡੇ ਨਾਲ ਸੀ। ਚਲੋ ਪਹਿਲਾਂ ਤਾਂ ਹੁਣ ਉਹਦਾ ਜਿਹੜਾ ਨੈਟਵਰਕ ਦੇ ਵਿੱਚ ਕਨੈਕਸ਼ਨ ਕੱਟ ਗਿਆ, ਪਰ ਨੀਲ ਗਰਗ ਜੀ, ਜਿਹੜੀ ਇੱਕੀ ਸੌ ਵਾਲੀ ਵੀ ਗੱਲ ਆ ਉਹ ਵੀ ਸਮਝਣਾ ਚਾਹਾਂਗੇ ਥੋੜਾ ਜਿਹਾ, ਕਿਉਂਕਿ ਹੋਰ ਐਕਸਪਲੇਨਰ ਚਾਹੁੰਦੇ ਆ ਇਸ ਤੇ ਕਿ ਹਜ਼ਾਰ ਰੁਪਇਆ ਦੇਣ ਦੀ ਗੱਲ ਤਾਂ ਕੀਤੀ ਅਰਵਿੰਦ ਕੇਜਰੀਵਾਲ ਹੋਰਾਂ ਨੇ, ਆਪ ਸੁਪਰੀਮੋ ਨੇ, ਕਿ ਜਿਵੇਂ ਰਜਿਸਟ੍ਰੇਸ਼ਨ ਹੋਏਗੀ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਤੇ ਇੱਕੀ ਸੌ ਰੁਪਇਆ ਕਦੋਂ ਦੇਣ ਦੀ ਗੱਲ ਕੀਤੀ ਜਾ ਰਹੀ?
ਨਹੀਂ, ਮੈਨੂੰ ਮੈਂ ਪੂਰਾ ਕੁਐਸਚਨ ਨਹੀਂ ਤੁਹਾਡਾ ਸੁਣਿਆ। ਇੱਕੀ ਸੌ ਕਿਹੜਾ, ਮੈਨੂੰ ਇਸ ਬਾਰੇ ਪਤਾ ਨਹੀਂ ਹੈ ਐਗਜ਼ੈਕਟਲੀ ਤੁਸੀਂ ਕਿਹੜੀ ਇੱਕੀ ਸੌ ਦੀ ਗੱਲ।
ਠੀਕ ਹੈ, ਚਲੋ ਠੀਕ ਹੈ, ਬਹੁਤ ਧੰਨਵਾਦ ਫਿਲਹਾਲ ਦੇ ਲਈ ਨੀਲ ਗਰਗ ਜੀ ਸਾਡੇ ਨਾਲ ਜੁੜੇ।
ਆਰਪੀ ਸਿੰਘ ਸਾਡੇ ਨਾਲ ਜੁੜੇ, ਜਿਨ੍ਹਾਂ ਦੇ ਵੱਲੋਂ ਪਲਟਵਾਰ ਵਾਰ ਪਲਟਵਾਰ ਜ਼ਰੂਰ ਕੀਤੇ ਗਏ, ਪਰ ਤੁਹਾਨੂੰ ਦੱਸ ਦਈਏ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਦਿੱਲੀ ਦੇ ਵਿੱਚ ਅੱਜ ਮਹਿਲਾ ਸਨਮਾਨ ਯੋਜਨਾ ਲਾਗੂ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਦਿੱਤੇ ਜਾਣਗੇ। ਜੇਕਰ ਸਰਕਾਰ ਸਾਡੀ ਦੁਬਾਰਾ ਤੋਂ ਬਣਦੀ ਹੈ ਤਾਂ ਇੱਕੀ ਸੌ ਰੁਪਇਆ ਦਿੱਤਾ ਜਾਵੇਗਾ। ਚੋਣਾਂ ਤੋਂ ਪਹਿਲਾਂ ਖਾਤਿਆਂ ਦੇ ਵਿੱਚ ਪੈਸੇ ਆਉਣਾ ਸੰਭਵ ਨਹੀਂ ਹੈ, ਦੁਬਾਰਾ ਸਰਕਾਰ ਬਣੀ ਤਾਂ ਇੱਕੀ ਸੌ ਰੁਪਇਆ ਦੇਵਾਂਗੇ। ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਹਜ਼ਾਰ ਦੀ ਤਰ੍ਹਾਂ ਇੱਕੀ ਸੌ ਵੀ ਅਸੀਂ ਲਾਗੂ ਕਰ ਦੇਵਾਂਗੇ। ਮਹਿਲਾਵਾਂ ਨਾਲ ਕੀਤਾ ਵਾਅਦਾ ਉਹਨਾਂ ਨੇ ਕਿਹਾ ਕਿ ਅਸੀਂ ਪੂਰਾ ਕਰ ਦਿੱਤਾ ਹੈ। ਦਿੱਲੀ ਦੇ ਵਿੱਚ ਚੋਣਾਂ ਤੋਂ ਪਹਿਲਾਂ ਖਾਤਿਆਂ 'ਚ ਪੈਸਾ ਜਮ੍ਹਾਂ ਹੋਣਾ ਸੰਭਵ ਨਹੀਂ ਹੈ, ਇਸ ਕਰਕੇ ਜਦੋਂ ਦੁਬਾਰਾ ਸਰਕਾਰ ਬਣੇਗੀ ਅਸੀਂ ਇੱਕੀ ਸੌ ਰੁਪਏ ਦੇਵਾਂਗੇ।
प्रस्ताव पारित कर दिया गया कि दिल्ली की हर महिला के अकाउंट में हर महीने हजार हजार रुपए डाले जाएंगे। दोस्तों, इसके साथ ही ये योजना दिल्ली में लागू हो गई है। अब इस योजना के तहत महिलाओं को रजिस्ट्रेशन करना होगा और रजिस्ट्रेशन के बाद जो जो महिलाएं रजिस्ट्रेशन करेंगी उनके अकाउंट में हजार हजार रुपए आने शुरू हो जाएंगे। मैं बीजेपी वालों को कहना चाहता हूं, मैं जादूगर हूं। मैं मैं अकाउंट्स का जादूगर हूं। मुझे पता है कि पैसे कहां से लाने हैं, पैसे कहां से बचाने हैं और पैसे कहां से लाने हैं और पैसे कहां पे खर्च करने हैं। तुम चिंता मत करो, मैंने अगर कह दिया तो कह दिया। मैंने कहा हजार रुपए हर महीने दूंगा तो हजार रुपए महीने आज से शुरू कर दिए। मेरे पास इस दौरान जब ये सारा हम काम कर रहे थे, कई महिलाएं आई और महिलाओं ने कहा कि जी महंगाई बहुत ज्यादा हो गई है, हजार रुपए से काम नहीं चलेगा। तो आज मैं ऐलान कर रहा हूं, कल से रजिस्ट्रेशन चालू होगा और रजिस्ट्रेशन इक्कीस सौ इक्कीस सौ रुपए का होगा, हजार हजार रुपए का नहीं होगा।
हमारा भाई कैसा हो, हमारा भाई कैसा हो, हमारा भाई कैसा हो।
केजरीवाल हमारा भाई कैसा हो?
मैं दिल्ली की सभी माँ बहनों को कहना चाहता हूं, अगले दो तीन दिन से के बाद से आम आदमी पार्टी के कार्यकर्ता गली गली में जाएंगे, घर घर में जाएंगे। आप अपना रजिस्ट्रेशन कराओ, वो आपको रजिस्ट्रेशन कार्ड दे के आएंगे। कार्ड को संभाल के रखना और चुनाव के बाद आपका ये वाली योजना जो हजार रुपए की आज पास की है, इसको बदल के इक्कीस सौ रुपए करेंगे और चुनाव के बाद आपके अकाउंट में हजार रुपए नहीं आएंगे, आपके अकाउंट में इक्कीस सौ इक्कीस सौ रुपए आएंगे। मैं दूसरी बड़ी घोषणा करने जा रहा हूं जिसकी आप लोगों ने कल्पना भी नहीं की होगी। आज दिल्ली सरकार ने हजार रुपए चालू कर दिए, लेकिन <coughs> चुनाव दस पंद्रह दिन में ही ऐलान होने वाले हैं, इस वजह से अभी चुनाव के पहले पैसा अकाउंट में जाना संभव नहीं है, लेकिन योजना लागू हो गई है।